ਕੰਮ ਕਰੋਗੇ ਕਿਸ ਤਰ੍ਹਾਂ ਤੁਹਾਡਾ?
ਸਾਰੀਆਂ ਪਾਰਟੀਆਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ। ਸਾਰੇ ਵੀਰਾਂ ਭਰਾਵਾਂ ਦੇ ਵਾਅਦਿਆਂ ਤੇ ਖਰੇ ਉਤਰਾਂਗੇ ਜੀ।
ਤੇ ਬਹੁਤ ਵਧੀਆ, ਸਾਰੇ ਪਿੰਡ ਨੇ ਵਧੀਆ ਨਾਲ ਹਿਸਾਬ ਨਾਲ ਸਹਿਯੋਗ ਨਾਲ ਦੇਣਾ ਹੈ।
ਜਿਸ ਤਰ੍ਹਾਂ ਦੇਖੋ ਕਿੰਨੇ ਪੰਜਾਬ ਵਿੱਚ ਜਿੱਥੇ ਸਰਪੰਚੀ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ ਤੇ ਕਾਗਜ਼ ਭਰਨ ਦੇ ਅੱਜ ਦੂਸਰੇ ਦਿਨ ਲੋਕ ਜਿੱਥੇ ਕਾਗਜ਼ ਭਰ ਰਹੇ ਨੇ, ਉੱਥੇ ਮਾਨਸਾ ਜ਼ਿਲ੍ਹੇ ਦਾ ਪਿੰਡ ਚਹਿਲਾਂਵਾਲੀ ਹੈ, ਜਿੱਥੇ ਕਿ ਸਰਬਸੰਮਤੀ ਨਾਲ ਸਰਪੰਚ ਦੀ ਚੋਣ ਹੋਈ ਹੈ। ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਪਿੰਡ ਚਹਿਲਾਂਵਾਲੀ ਦੇ ਵਿੱਚ ਪੜ੍ਹੀ ਲਿਖੀ ਕੁੜੀ ਹੈ ਜਿਹੜੀ ਉਹ ਗੁਰਜੀਤ ਕੌਰ, ਉਹਨੂੰ ਪਿੰਡ ਨੇ ਸਰਬਸੰਮਤੀ ਨਾਲ ਸਰਪੰਚ ਬਣਾਇਆ ਹੈ ਤੇ ਲੋਕਾਂ ਨੇ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਹੈ ਤੇ ਗੁਲਾਲ ਖੇਡਿਆ ਤੇ ਬੜੀ ਹੀ ਖੁਸ਼ੀ ਦਾ ਮਾਹੌਲ ਹੈ। ਆਪਾਂ ਤੁਹਾਨੂੰ ਉਹਨਾਂ ਜੋ ਪੜ੍ਹੀ ਲਿਖੀ ਲੜਕੀ ਹੈ ਉਹਦੇ ਨਾਲ ਗੱਲਬਾਤ ਕਰਾਉਂਦੇ ਆ, ਕਿਵੇਂ ਹੋਇਆ ਇਹਨਾਂ ਦਾ ਮਸਲਾ, ਕਿਵੇਂ ਦੇ ਕੰਮ ਕਰਨਗੇ, ਕੀ ਕਹਿਣਾ ਚਾਹੁੰਦੇ ਆ। ਹਾਂਜੀ, ਕੀ ਨਾਂ? ਤਾਂ ਸਭ ਤੋਂ ਪਹਿਲਾਂ ਤਾਂ ਵਧਾਈਆਂ ਦਿੰਦੇ ਆ ਤੁਹਾਨੂੰ, ਤੁਸੀਂ ਨਵੇਂ ਸਰਪੰਚ ਬਣੇ।
ਧੰਨਵਾਦ ਜੀ ਤੁਹਾਡਾ। ਗੁਰਜੀਤ ਕੌਰ ਹੈ ਜੀ ਮੇਰਾ ਨਾਮ।
ਕੀ ਕਹਿਣਾ ਚਾਹੁੰਦੇ ਹੋ? ਦੇਖੋ, ਪਿੰਡ ਨੇ ਸਰਪੰਚ ਸਰਬਸੰਮਤੀ ਨਾਲ ਸਰਪੰਚ ਬਣਾਇਆ, ਕਿਸ ਤਰ੍ਹਾਂ ਲੋਕਾਂ ਦੇ ਕੰਮ ਕਰੋਗੇ, ਕਿਸ ਤਰ੍ਹਾਂ ਤੁਹਾਡਾ?
ਸਾਰੀਆਂ ਪਾਰਟੀਆਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ। ਸਾਰੇ ਵੀਰਾਂ ਭਰਾਵਾਂ ਦੇ ਵਾਅਦਿਆਂ ਤੇ ਖਰੇ ਉਤਰਾਂਗੇ ਜੀ।
ਪਹਿਲਾਂ ਤੁਸੀਂ ਮਤਲਬ ਸੋਚਿਆ ਸੀ ਕਿ ਇਸ ਨੂੰ ਵੈਸੇ ਹੀ ਬਣਾਤਾ?
ਨਹੀਂ ਜੀ, ਐਡਾ ਵਿਸ਼ਵਾਸ ਨਹੀਂ ਸੀਗਾ ਜੀ ਸਾਨੂੰ ਐਡਾ ਵੱਡਾ ਵਿਸ਼ਵਾਸ ਦੇਣਗੇ ਜੀ। ਬਹੁਤ ਵੱਡਾ ਸਾਡਾ ਯੋਗਦਾਨ ਕੀਤਾ ਜੀ ਪਿੰਡ ਨੇ।
ਕਿਸ ਤਰ੍ਹਾਂ ਤੁਸੀਂ ਇਸ ਕੰਮ ਕਰੋਗੇ ਪਿੰਡ ਦੇ?
ਜਿਵੇਂ ਪਿੰਡ ਦੇ ਸਹਿਮਤੀ ਨਾਲ ਹੀ ਹੋਊਗਾ ਜੀ, ਸਾਰੇ ਨਾਲ ਜੋ ਵੀ ਪਿੰਡ ਕਹੂਗਾ ਜੀ, ਸਾਰੀ ਸਹਿਮਤੀ ਨਾਲ ਹੀ ਹੋਊਗਾ ਜੀ।
ਹਾਂਜੀ ਬਾਈ ਜੀ, ਤੁਹਾਨੂੰ ਲੋਕਾਂ ਨੇ ਸਾਰੇ ਪਿੰਡ ਦੇ ਵਿੱਚੋਂ ਚੁਣਿਆ ਹੈ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਵਧਾਈਆਂ ਦਿੰਦੇ ਹਾਂ। ਕੀ ਨਾਂ ਹੈ ਤੁਹਾਡਾ? ਲੋਕਾਂ ਨੂੰ, ਸਾਡੇ ਦਰਸ਼ਕਾਂ ਨੂੰ ਦੱਸੋ।
ਮੇਰਾ ਨਾਮ ਹਰਦੀਪ ਸਿੰਘ ਹੈ।
ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਲੋਕਾਂ ਨੇ ਤੁਹਾਨੂੰ ਚੁਣਿਆ ਅੱਜ?
ਤੇ ਬਹੁਤ ਵਧੀਆ, ਸਾਰੇ ਪਿੰਡ ਨੇ ਵਧੀਆ ਨਾਲ ਹਿਸਾਬ ਨਾਲ ਸਹਿਯੋਗ ਨਾਲ ਦੇਣਾ ਹੈ।
ਜਿਸ ਤਰ੍ਹਾਂ ਦੇਖੋ ਕਿੰਨੇ ਫਾਇਦੇ ਹੋਣਗੇ ਪਿੰਡ ਦੇ ਵਿੱਚੋਂ, ਧੜੇ ਖਤਮ ਹੋ ਜਾਣਗੇ, ਲੋਕਾਂ ਦਾ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਵੀ ਇਹ ਕੰਮ ਹੈ ਜਿਹੜਾ ਤੁਸੀਂ ਜਿਹੜਾ ਕੀਤਾ ਉਹ ਵਧੀਆ ਕੀਤਾ?
ਬਹੁਤ ਵਧੀਆ ਕੀਤਾ ਜੀ।
ਤੇ ਲੋਕਾਂ ਨਾਲ ਹੀ ਹੈ ਜੀ, ਜਿਵੇਂ ਲੋਕ ਕਹਿਣਗੇ ਉਸ ਹਿਸਾਬ ਨਾਲ ਸਾਰਾ ਕੁਝ ਚੱਲੂਗਾ।
ਬਿਲਕੁਲ, ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਂ ਹੈ ਤੁਹਾਡਾ? ਲੋਕਾਂ ਨੇ ਤੁਹਾਨੂੰ ਵੀ ਮੈਂਬਰ ਬਣਾਤਾ, ਕੀ ਨਾਂ ਹੈ?
ਮੇਰਾ ਨਾਮ ਜਗਸੀਰ ਸਿੰਘ ਲਾਲੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਫਾਇਦਾ ਹੋਊ ਲੋਕਾਂ ਨੂੰ?
ਇਹਦਾ ਬਹੁਤ ਵਧੀਆ, ਸਰਬਸੰਮਤੀ ਨਾਲ ਹਰਦੀਪ ਸਿੰਘ ਨੂੰ ਸਾਰੇ ਲੋਕਾਂ ਦੇ ਸਹਿਯੋਗ ਨਾਲ ਚੁਣਿਆ ਗਿਆ। ਬਹੁਤ ਵਧੀਆ ਕੰਮ ਕਰਾਂਗੇ।
ਕੀ ਫਾਇਦਾ ਹੋਊਗਾ?
ਹਾਂਜੀ, ਪੂਰਾ ਫਾਇਦਾ ਹੋਊਗਾ ਜੀ।
ਹਾਂਜੀ ਬਾਈ ਜੀ, ਕੀ ਨਾਂ ਹੈ ਤੁਹਾਡਾ? ਦੇਖੋ, ਪਿੰਡ ਨੇ ਸਰਬਸੰਮਤੀ ਕਰੀ ਹੈ, ਦੇਖੋ ਲੋਕ ਲੱਖਾਂ ਰੁਪਇਆ ਲਾ ਲੈਂਦੇ ਹੈ ਤੇ ਪੰਚਾਇਤਾਂ ਤੇ ਧੜੇਬੰਦੀ ਬਣ ਜਾਂਦੀ ਹੈ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਸਾਡੇ ਪਿੰਡ 'ਚ ਜੀ ਬਹੁਤ ਵਧੀਆ ਨਰਮ ਬੰਦਾ ਹੈ ਹਰਦੀਪ ਸਿੰਘ। ਸਾਰੇ ਪਿੰਡ ਦੇ ਸਹਿਯੋਗ ਨਾਲ ਇਹਨੂੰ ਸਰਪੰਚ ਬਣਾਇਆ। ਬਹੁਤ ਹੀ ਚੰਗਾ ਨੇਕ ਇਨਸਾਨ ਹੈ।
ਤੇ ਫਾਇਦਾ ਹੋਊਗਾ ਪਿੰਡ ਨੂੰ?
ਬਹੁਤ ਫਾਇਦਾ ਹੋਊਗਾ ਜੀ ਪਿੰਡ ਨੂੰ, ਵਧੀਆ ਤਰੀਕੇ ਵਾਲੀ ਗੱਲ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਗੁਰਪ੍ਰੀਤ ਸਿੰਘ।
ਬਾਈ, ਕਿੰਨਾ ਕੁ ਫਾਇਦਾ ਹੋਊ? ਦੇਖੋ, ਆਮ ਤੌਰ ਤੇ ਨਸ਼ੇ ਵੰਡੇ ਜਾਂਦੇ ਐ ਤੇ ਹੋਰ ਸਮਾਨ ਵੰਡਿਆ ਜਾਂਦਾ ਹੈ, ਤੁਹਾਨੂੰ ਜਿਹੜਾ ਸਰਬਸੰਮਤੀ ਨਾਲ ਚੁਣ ਲਿਆ, ਕਿੰਨਾ ਕੁ ਫਾਇਦਾ ਹੋਊ ਲੋਕਾਂ ਦੇ ਤੇ ਕੀ ਲੱਗਦਾ ਤੁਹਾਨੂੰ ਇਹ ਕੰਮ ਹੋਣਗੇ ਇਹਨਾਂ ਦੇ?
ਹਾਂਜੀ, ਸਾਰੇ ਪਿੰਡ ਨੂੰ ਸਰਬਸੰਮਤੀ ਨਾਲ ਸਰਪੰਚ, ਸਾਰੇ ਪਿੰਡ ਦੀ ਕੰਮ ਕਰੋਗੇ। ਹਾਂਜੀ, ਸਾਰੀਆਂ ਸਾਰੀਆਂ ਪਾਰਟੀਆਂ ਨੇ ਇਹਨੂੰ ਦੇਣਾ ਵੀ ਸਹਿਯੋਗ ਦੇ ਕੇ ਉਹਨੂੰ ਬਣਾਇਆ। ਕਿਸੇ ਪਾਰਟੀ ਨੇ ਕੋਈ ਇਹਦੇ ਨਾਲ ਉਹ ਨਹੀਂ ਕਰਿਆ। ਸਾਰੇ ਇਹਨੂੰ ਪਹਿਲ ਦਿੱਤੇ ਵੀ ਇਹ ਬੰਦੇ ਨੂੰ ਬਣਾਓ, ਸਾਰੇ ਪਿੰਡ ਦੇ ਕੰਮ ਕਰੋ।
ਹਾਂਜੀ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਕੁਲਦੀਪ ਸ਼ਰਮਾ।
ਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਦੇਖੋ, ਲੇਡੀਜ਼ ਤੁਹਾਡੀ ਰਿਜ਼ਰਵ ਸੀ ਲੇਡੀਜ਼, ਤਾਂ ਕਿਸ ਤਰ੍ਹਾਂ ਇਹਨਾਂ ਨੂੰ ਚੁਣਿਆ, ਲੋਕਾਂ ਦੀ ਸਰਬਸੰਮਤੀ ਬਣੀ?
ਇਹਨਾਂ ਨੇ ਸਾਰੇ ਪਿੰਡ ਦੇ ਸਹਿਯੋਗ ਨਾਲ ਜੀ ਸਰਪੰਚ ਬਣਾਇਆ, ਵਧੀਆ ਕੰਮ ਕਰਨਗੇ ਜੀ ਸਾਡੇ ਪਿੰਡ ਦੇ। ਅਸੀਂ ਸਾਰੀਆਂ ਪਾਰਟੀਆਂ ਨੇ ਰਲ ਮਿਲ ਕੇ ਸਾਰੇ ਸਰਬਸੰਮਤੀ ਨਾਲ ਇਹਨਾਂ ਨੂੰ ਸਰਪੰਚ ਚੁਣਿਆ ਜੀ।
ਹਾਂਜੀ, ਕੀ ਨਾਂ ਤੁਹਾਡਾ? ਮਾਤਾ ਜੀ, ਕੀ ਨਾਂ ਤੁਹਾਡਾ?
ਸਰਬਜੀਤ।
ਤੁਸੀਂ ਅਕਾਲੀ ਦਲ ਨਾਲ ਸੰਬੰਧ ਰੱਖਦੇ ਹੋ ਤੇ ਮਤਲਬ ਸਰਪੰਚ ਬਣਾਇਆ, ਸਾਰੀਆਂ ਪਾਰਟੀਆਂ ਦਾ ਸਹਿਯੋਗ ਹੋਊਗਾ?
ਹਾਂਜੀ, ਸਾਰੇ ਸਹਿਯੋਗ ਹੋਊਗਾ।
ਕਿਸ ਤਰ੍ਹਾਂ ਆਸ ਤੇ ਉਮੀਦ ਤੁਹਾਨੂੰ ਕਿਵੇਂ ਕਿਸ ਤਰ੍ਹਾਂ ਲੱਗਦੀ ਹੈ?
ਉਮੀਦ ਸਾਨੂੰ ਲੱਗਦੀ ਵੀ ਬੰਦਾ ਚੰਗਾ ਸੀਗਾ, ਵੀ ਸਾਰੇ ਪਾਰਟੀਆਂ ਦਾ ਸੁਰ ਹੋਣਾ ਚਾਹੀਦਾ ਹੈ ਤੇ ਸਾਰੇ ਪਾਰਟੀਆਂ ਦਾ ਸੁਰ ਹੋ ਕੇ ਤੇ ਸਰਪੰਚ ਬਣਾਇਆ ਗਿਆ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਵਪ੍ਰੀਤ ਕੌਰ ਹੈ ਜੀ।
ਲੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਲੇਡੀਜ਼ ਵਾਸਤੇ, ਲੇਡੀਜ਼ ਬਣਾਈ ਹੈ ਤੁਸੀਂ ਸਰਪੰਚ, ਕੀ ਲੇਡੀਜ਼?
ਹਾਂਜੀ, ਬਹੁਤ ਵਧੀਆ।
ਤੇ ਕੋਈ ਕੰਮ ਕਰਨਗੇ ਵਧੀਆ?
ਹਾਂਜੀ, ਕਰਨਗੇ, ਕੰਮ ਕਰਕੇ ਹੀ ਉਹ ਕਰਿਆ ਜੀ।
ਬਿਲਕੁਲ, ਇਹ ਸਨ ਪਿੰਡ ਦੇ ਲੋਕ ਜਿਨ੍ਹਾਂ ਨੇ ਦੱਸਿਆ ਕਿ ਜੋ ਗੁਰਜੀਤ ਕੌਰ ਨੂੰ ਸਰਪੰਚ ਚੁਣਿਆ, ਸਰਬਸੰਮਤੀ ਨਾਲ ਚੁਣਿਆ ਗਿਆ ਹੈ ਤੇ ਇਸ ਨਾਲ ਲੋਕਾਂ ਦੇ ਜਿਹੜੇ ਕੰਮ ਹੈ ਜਿਹੜੇ ਬਹੁਤ ਚੰਗੇ ਹੋਣਗੇ ਤੇ ਲੋਕ ਇਹਨਾਂ ਨੂੰ ਵਧਾਈਆਂ ਤੇ ਹਾਰ ਹੈ ਜਿਹੜੇ ਗਲਾਂ ਦੇ ਵਿੱਚ ਪਾ ਰਹੇ ਆ। ਤਲਵੰਡੀ ਸਾਬੋ ਤੋਂ ਕੈਮਰਾ ਲਵਪ੍ਰੀਤ ਨਾਲ ਲਖਵਿੰਦਰ ਸ਼ਰਮਾ, ਨਿਊਜ਼ 18।